ਪੰਜਾਬ ਦੇ ਦੋ ਟੋਲ ਪਲਾਜ਼ੇ ਅੱਜ ਬੰਦ ਹੋਣ ਜਾ ਰਹੇ ਹਨ। ਜਾਣਕਾਰੀ ਅਨੁਸਾਰ ਮਲੇਰਕੋਟਲਾ ਪਟਿਆਲਾ ਰੋਡ ਤੇ ਸਥਿਤ ਪਿੰਡ ਮਾਰਾਣਾ ਅਤੇ ਕਲਿਆਣ ਦੇ ਦੋਵੇਂ ਟੋਲ ਪਲਾਜ਼ੇ ਅੱਜ ਰਾਤ ਬਾਰਾਂ ਵਜੇ ਬੰਦ ਹੋ ਜਾਣਗੇ। ਇਸ ਸਬੰਧੀ ਰਾਜਦੀਪ ਟੋਲ ਪ੍ਰਾਈਵੇਟ ਲਿਮਟਿਡ ਕੰਪਨੀ ਦੇ ਮੈਨੇਜਿੰਗ ਡਾਇਰੈਕਟਰ ਸ੍ਰੀ ਰਜੇਸ਼ ਕੁਮਾਰ ਨੇ ਕਿਹਾ ਕਿ ਸਰਕਾਰ ਵੱਲੋਂ ਦਿੱਤੇ ਸਮੇਂ ਦੇ ਅਨੁਸਾਰ ਇਹ ਦੋਵੇਂ ਟੋਲ ਪਲਾਜ਼ੇ ਅੱਜ ਰਾਤੀ ਬਾਰਾਂ ਵਜੇ ਬੰਦ ਹੋ ਜਾਣਗੇ। ਉਹਨਾਂ ਪੰਜਾਬ ਸਰਕਾਰ ਨੂੰ ਅਪੀਲ ਕੀਤੀ ਕਿ ਇਹਨਾਂ ਦੋਵੇਂ ਟੋਲ ਪਲਾਜ਼ਿਆਂ ਉੱਪਰ ਪਿਛਲੇ ਬਾਰਾਂ ਸਾਲਾਂ ਤੋਂ ਕੰਮ ਕਰਦੇ ਸੱਠ ਦੇ ਕਰੀਬ ਨੌਜਵਾਨਾਂ ਨੂੰ ਕਿਧਰੇ ਹੋਰ ਐਡਜਸਟ ਕੀਤਾ ਜਾਵੇ। ਇਸ ਸਬੰਧੀ ਹੋਰ ਉਹਨਾਂ ਦਾ ਕੀ ਕੁਝ ਕਹਿਣਾ ਹੈ, ਸੁਣੋ ਪੱਤਰਕਾਰ ਕੁਲਵੰਤ ਸਿੰਘ ਮੋਹਾਲੀ ਦੀ ਵਿਸ਼ੇਸ਼ ਰਿਪੋਰਟ ਵਿੱਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Jujhar Times ਦੇਖ ਰਹੇ ਪਿਆਰੇ ਦਰਸ਼ਕੋ, ਮੈਂ ਮਲੇਰਕੋਟਲਾ ਤੋਂ ਜ਼ਿਲ੍ਹਾ ਇੰਚਾਰਜ ਕੁਲਵੰਤ ਮੋਹਾਲੀ ਜੀ। ਅੱਜ ਅਸੀਂ ਖੜੇ ਹਾਂ ਨਾਭਾ ਮਲੇਰਕੋਟਲਾ ਰੋਡ ਤੇ ਪਿੰਡ ਮੋਹਰਾਣਾ, ਜਿਹੜਾ ਟੋਲ ਪਲਾਜ਼ਾ, ਜਿਹੜਾ ਕਿ ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ ਅੱਜ ਰਾਤ ਨੂੰ ਠੀਕ ਬਾਰਾਂ ਵਜੇ ਬੰਦ ਹੋ ਰਿਹਾ ਹੈ। ਇਸ ਸੰਬੰਧੀ ਅਸੀਂ ਤੁਹਾਡੀ ਗੱਲਬਾਤ ਕਰਾਵਾਂਗੇ ਜਿਹੜੀ ਹੈ ਟੋਲ ਮਨੇ- ਕੰਪਨੀ ਹੈ ਉਹਦੇ ਮੈਨੇਜਰ ਨਾਲ ਤੇ ਹੋਰ ਮ- ਕਰਮਚਾਰੀ ਦੇ ਨਾਲ ਕਿ ਇਹ ਆਖਰ ਇਹ ਕਿੰਨੇ ਸਮੇਂ ਤੋਂ ਚੱਲ ਰਿਹਾ ਹੈ, ਅ, ਕਿਉਂ ਬੰਦ ਕਰਨਾ ਪਿਆ, ਇਸ ਨੂੰ ਲੈ ਕੇ ਤੁਹਾਡੀ ਗੱਲਬਾਤ ਕਰਾਵਾਂਗੇ। ਦੇਖਦੇ ਰਹੋ ਰੋਜ਼ਾਨਾ Jujhar Times.
Sir, ਕੀ ਨਾਮ ਹੈ ਤੁਹਾਡਾ?
ਕੈਪਟਨ ਰਾਜੇਸ਼ ਕੁਮਾਰ ਹੈ ਜੀ।
ਹਾਂਜੀ।
ਐਂਡ ਮੈਂ ਮੈਨੇਜਿੰਗ ਡਾਇਰੈਕਟਰ ਹਾਂ ਜੀ ਰਾਜਦੀਪ ਟੋਲਵੇਜ਼ ਪ੍ਰਾਈਵੇਟ ਲਿਮਟਿਡ ਦਾ।
ਸਰ, ਜਿਹੜੀ ਅੱਜ ਇਹ ਤੁਹਾਡੀ ਇਹ ਕੰਪਨੀ ਟੋਲ ਪਲਾਜ਼ਾ, ਦੋ ਟੋਲ ਪਲਾਜ਼ੇ ਬੰਦ ਹੋ ਰਹੇ ਨੇ, ਅਹ ਕੀ ਕਹੋਗੇ ਸਰ?
ਕੁਛ ਨਹੀਂ ਜੀ, ਅ, ਸਾਨੂੰ ਗਵਰਨਮੈਂਟ ਦੀ ਤਰਫੋਂ ਪੰਜ ਅਗਸਤ ਦੋ ਹਜ਼ਾਰ ਚੌਵੀ ਤੱਕ ਦਾ ਟਾਈਮ ਦਿੱਤਾ ਗਿਆ ਸੀਗਾ। ਜਿਹੜੀ ਸਾਡੀ ਅਲੋਟਮੈਂਟ ਹੈਗੀ ਆ, ਉਹ ਅੱਜ ਤੱਕ ਹੈ। ਅੱਜ ਰਾਤ ਨੂੰ ਬਾਰਾਂ ਵਜੇ ਅਸੀਂ ਦੋਨੋਂ ਟੋਲ ਪਲਾਜ਼ੇ ਸਰਕਾਰ ਨੂੰ ਹੈਂਡਓਵਰ ਕਰ ਦੇਣੇ ਆ ਜੀ।
ਸਰ, ਇਹਦੀ ਵਧਾਉਣ ਅੱਗੇ ਰੇਟ ਵਧਾਉਣ ਬਾਰੇ ਜਿਵੇਂ ਪਿਛਲੇ ਸਮੇਂ ਗੱਲਾਂ ਹੁੰਦੀਆਂ ਨੇ, ਤੁਸੀਂ ਸਰਕਾਰ ਨਾਲ ਕੋਈ ਇਸ ਤਰ੍ਹਾਂ ਦਾ ਕੋਈ ਹੋਈ ਗੱਲਬਾਤ?
ਨਹੀਂ, ਇੱਦਾਂ ਦਾ ਤਾਂ ਕੋਈ ਖਾਸ ਇਸ਼ੂ ਹੋਇਆ ਨਹੀਂ। ਮੈਂ ਪਿਛਲੇ ਪੌਣੇ ਦੋ ਸਾਲ ਤੱਕ ਤੋਂ ਇਸ ਦੋਨੋਂ ਟੋਲ ਪਲਾਜ਼ੇ ਨੂੰ ਚਲਾ ਰਿਹਾ ਹਾਂ। ਪਿਛਲੇ ਪੌਣੇ ਦੋ ਸਾਲ ਦੇ ਵਿੱਚ ਸਿਰਫ ਇੱਕ ਰੁਪਈਏ ਦਾ ਇਹ ਰੇਟ ਦੇ ਵਿੱਚ ਵਾਧਾ ਹੋਇਆ, ਹੋਰ ਇਸ ਤੋਂ ਬਾਅਦ ਅ, ਕਦੇ ਹੋਇਆ ਹੀ ਨਹੀਂ ਹੈਗਾ।
ਸਰ, ਲਗਭਗ ਜਿਵੇਂ ਤੀਹ ਮੁਲਾਜ਼ਮ ਤੁਹਾਡੇ ਇੱਥੇ ਕੰਮ ਕਰਦੇ ਸੀਗੇ, ਤੀਹ ਅੱਗੇ ਜਿਹੜਾ ਦੂ- ਦੂਸਰਾ ਟੋਲ ਪਲਾਜ਼ਾ, ਸੱਠ ਮੁਲਾਜ਼ਮ, ਇੱਕ ਇਹ ਵੀ ਇੱਕ ਪੱਖ ਆ ਜੀ ਹੈ ਨਾ ਵੀ ਇੱਕ ਤਰ੍ਹਾਂ ਬੇਰੁਜ਼ਗਾਰ ਹੋ ਰਹੇ ਨੇ। ਇਹਨਾਂ ਦੀ ਸਰ ਸਰਕਾਰ ਜਾਂ ਤੁਹਾਡੇ ਵੱਲੋਂ ਕੋਈ ਅੱਗੇ ਹੈ ਇਹਨਾਂ ਦੀ ਕੋਈ?
ਜ਼ਰੂਰ ਜੀ, ਪਿਛਲੇ ਕਈ ਸਾਲਾਂ ਤੋਂ ਇਹ ਕੰਮ ਕਰ ਰਹੇ ਨੇ। ਇਹ ਸਾਰਾ ਸਟਾਫ ਮੇਰੇ ਨਾਲ ਤਾਂ ਪਿਛਲੇ ਡੇਢ ਸਾਲ ਤੋਂ ਹੀ ਕਰ ਰਹੇ ਨੇ, ਲੇਕਿਨ ਉਸ ਤੋਂ ਪਹਿਲਾਂ ਵੀ ਇਹਨਾਂ ਨੂੰ ਕ- ਕਈ ਸਾਲ ਹੋ ਗਏ ਕੰਮ ਕਰਦਿਆਂ ਨੂੰ। ਸਰਕਾਰ ਨੂੰ ਜ਼ਰੂਰ ਸੋਚਣਾ ਚਾਹੀਦਾ ਇਹਨਾਂ ਬਾਰੇ, ਕੋਈ ਨਾ ਕੋਈ ਇਹਨਾਂ ਨੂੰ ਦੂਸਰਾ ਰੋਜ਼ਗਾਰ ਦੇਣਾ ਚਾਹੀਦਾ।
ਪੰਜਾਬ ਦੇ ਦੋ ਟੋਲ ਪਲਾਜ਼ੇ ਅੱਜ ਬੰਦ ਹੋਣ ਜਾ ਰਹੇ ਹਨ। ਜਾਣਕਾਰੀ ਅਨੁਸਾਰ ਮਲੇਰਕੋਟਲਾ ਪਟਿਆਲਾ ਰੋਡ ਤੇ ਸਥਿਤ ਪਿੰਡ ਮਾਰਾਣਾ ਅਤੇ ਕਲਿਆਣ ਦੇ ਦੋਵੇਂ ਟੋਲ ਪਲਾਜ਼ੇ ਅੱਜ ਰਾਤ ਬਾਰਾਂ ਵਜੇ ਬੰਦ ਹੋ ਜਾਣਗੇ। ਇਸ ਸਬੰਧੀ ਰਾਜਦੀਪ ਟੋਲ ਪ੍ਰਾਈਵੇਟ ਲਿਮਟਿਡ ਕੰਪਨੀ ਦੇ ਮੈਨੇਜਿੰਗ ਡਾਇਰੈਕਟਰ ਸ੍ਰੀ ਰਜੇਸ਼ ਕੁਮਾਰ ਨੇ ਕਿਹਾ ਕਿ ਸਰਕਾਰ ਵੱਲੋਂ ਦਿੱਤੇ ਸਮੇਂ ਦੇ ਅਨੁਸਾਰ ਇਹ ਦੋਵੇਂ ਟੋਲ ਪਲਾਜ਼ੇ ਅੱਜ ਰਾਤੀ ਬਾਰਾਂ ਵਜੇ ਬੰਦ ਹੋ ਜਾਣਗੇ। ਉਹਨਾਂ ਪੰਜਾਬ ਸਰਕਾਰ ਨੂੰ ਅਪੀਲ ਕੀਤੀ ਕਿ ਇਹਨਾਂ ਦੋਵੇਂ ਟੋਲ ਪਲਾਜ਼ਿਆਂ ਉੱਪਰ ਪਿਛਲੇ ਬਾਰਾਂ ਸਾਲਾਂ ਤੋਂ ਕੰਮ ਕਰਦੇ ਸੱਠ ਦੇ ਕਰੀਬ ਨੌਜਵਾਨਾਂ ਨੂੰ ਕਿਧਰੇ ਹੋਰ ਐਡਜਸਟ ਕੀਤਾ ਜਾਵੇ। ਇਸ ਸਬੰਧੀ ਹੋਰ ਉਹਨਾਂ ਦਾ ਕੀ ਕੁਝ ਕਹਿਣਾ ਹੈ, ਸੁਣੋ ਪੱਤਰਕਾਰ ਕੁਲਵੰਤ ਸਿੰਘ ਮੋਹਾਲੀ ਦੀ ਵਿਸ਼ੇਸ਼ ਰਿਪੋਰਟ ਵਿੱਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਝਾਰ ਟਾਈਮ ਦੇਖ ਰਹੇ ਪਿਆਰੇ ਦਰਸ਼ਕੋ, ਮੈਂ ਮਲੇਰਕੋਟਲਾ ਤੋਂ ਜ਼ਿਲ੍ਹਾ ਇੰਚਾਰਜ ਕੁਲਵੰਤ ਮੋਹਾਲੀ ਜੀ। ਅੱਜ ਅਸੀਂ ਖੜੇ ਹਾਂ ਨਾਭਾ ਮਲੇਰਕੋਟਲਾ ਰੋਡ ਤੇ ਪਿੰਡ ਮੋਹਰਾਣਾ, ਜਿਹੜਾ ਟੋਲ ਪਲਾਜ਼ਾ, ਜਿਹੜਾ ਕਿ ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ ਅੱਜ ਰਾਤ ਨੂੰ ਠੀਕ ਬਾਰਾਂ ਵਜੇ ਬੰਦ ਹੋ ਰਿਹਾ ਹੈ। ਇਸ ਸੰਬੰਧੀ ਅਸੀਂ ਤੁਹਾਡੀ ਗੱਲਬਾਤ ਕਰਾਵਾਂਗੇ ਜਿਹੜੀ ਹੈ ਟੋਲ ਮਨੇ- ਕੰਪਨੀ ਹੈ ਉਹਦੇ ਮੈਨੇਜਰ ਨਾਲ ਤੇ ਹੋਰ ਮ- ਕਰਮਚਾਰੀ ਦੇ ਨਾਲ ਕਿ ਇਹ ਆਖਰ ਇਹ ਕਿੰਨੇ ਸਮੇਂ ਤੋਂ ਚੱਲ ਰਿਹਾ ਹੈ, ਅ, ਕਿਉਂ ਬੰਦ ਕਰਨਾ ਪਿਆ, ਇਸ ਨੂੰ ਲੈ ਕੇ ਤੁਹਾਡੀ ਗੱਲਬਾਤ ਕਰਾਵਾਂਗੇ। ਦੇਖਦੇ ਰਹੋ ਰੋਜ਼ਾਨਾ Jujhar Times.
ਸਰ, ਕੀ ਨਾਮ ਹੈ ਤੁਹਾਡਾ?
ਕੈਪਟਨ ਰਾਜੇਸ਼ ਕੁਮਾਰ ਹੈ ਜੀ।
ਹਾਂਜੀ।
ਐਂਡ ਮੈਂ ਮੈਨੇਜਿੰਗ ਡਾਇਰੈਕਟਰ ਹਾਂ ਜੀ ਰਾਜਦੀਪ ਟੋਲਵੇਜ਼ ਪ੍ਰਾਈਵੇਟ ਲਿਮਟਿਡ ਦਾ।
ਸਰ, ਜਿਹੜੀ ਅੱਜ ਇਹ ਤੁਹਾਡੀ ਇਹ ਕੰਪਨੀ ਟੋਲ ਪਲਾਜ਼ਾ, ਦੋ ਟੋਲ ਪਲਾਜ਼ੇ ਬੰਦ ਹੋ ਰਹੇ ਨੇ, ਅਹ ਕੀ ਕਹੋਗੇ ਸਰ?
ਕੁਛ ਨਹੀਂ ਜੀ, ਅ, ਸਾਨੂੰ ਗਵਰਨਮੈਂਟ ਦੀ ਤਰਫੋਂ ਪੰਜ ਅਗਸਤ ਦੋ ਹਜ਼ਾਰ ਚੌਵੀ ਤੱਕ ਦਾ ਟਾਈਮ ਦਿੱਤਾ ਗਿਆ ਸੀਗਾ। ਜਿਹੜੀ ਸਾਡੀ ਅਲੋਟਮੈਂਟ ਹੈਗੀ ਆ, ਉਹ ਅੱਜ ਤੱਕ ਹੈ। ਅੱਜ ਰਾਤ ਨੂੰ ਬਾਰਾਂ ਵਜੇ ਅਸੀਂ ਦੋਨੋਂ ਟੋਲ ਪਲਾਜ਼ੇ ਸਰਕਾਰ ਨੂੰ ਹੈਂਡਓਵਰ ਕਰ ਦੇਣੇ ਆ ਜੀ।
ਸਰ, ਇਹਦੀ ਵਧਾਉਣ ਅੱਗੇ ਰੇਟ ਵਧਾਉਣ ਬਾਰੇ ਜਿਵੇਂ ਪਿਛਲੇ ਸਮੇਂ ਗੱਲਾਂ ਹੁੰਦੀਆਂ ਨੇ, ਤੁਸੀਂ ਸਰਕਾਰ ਨਾਲ ਕੋਈ ਇਸ ਤਰ੍ਹਾਂ ਦਾ ਕੋਈ ਹੋਈ ਗੱਲਬਾਤ?
ਨਹੀਂ, ਇੱਦਾਂ ਦਾ ਤਾਂ ਕੋਈ ਖਾਸ ਇਸ਼ੂ ਹੋਇਆ ਨਹੀਂ। ਮੈਂ ਪਿਛਲੇ ਪੌਣੇ ਦੋ ਸਾਲ ਤੱਕ ਤੋਂ ਇਸ ਦੋਨੋਂ ਟੋਲ ਪਲਾਜ਼ੇ ਨੂੰ ਚਲਾ ਰਿਹਾ ਹਾਂ। ਪਿਛਲੇ ਪੌਣੇ ਦੋ ਸਾਲ ਦੇ ਵਿੱਚ ਸਿਰਫ ਇੱਕ ਰੁਪਈਏ ਦਾ ਇਹ ਰੇਟ ਦੇ ਵਿੱਚ ਵਾਧਾ ਹੋਇਆ, ਹੋਰ ਇਸ ਤੋਂ ਬਾਅਦ ਅ, ਕਦੇ ਹੋਇਆ ਹੀ ਨਹੀਂ ਹੈਗਾ।
ਸਰ, ਲਗਭਗ ਜਿਵੇਂ ਤੀਹ ਮੁਲਾਜ਼ਮ ਤੁਹਾਡੇ ਇੱਥੇ ਕੰਮ ਕਰਦੇ ਸੀਗੇ, ਤੀਹ ਅੱਗੇ ਜਿਹੜਾ ਦੂ- ਦੂਸਰਾ ਟੋਲ ਪਲਾਜ਼ਾ, ਸੱਠ ਮੁਲਾਜ਼ਮ, ਇੱਕ ਇਹ ਵੀ ਇੱਕ ਪੱਖ ਆ ਜੀ ਹੈ ਨਾ ਵੀ ਇੱਕ ਤਰ੍ਹਾਂ ਬੇਰੁਜ਼ਗਾਰ ਹੋ ਰਹੇ ਨੇ। ਇਹਨਾਂ ਦੀ ਸਰ ਸਰਕਾਰ ਜਾਂ ਤੁਹਾਡੇ ਵੱਲੋਂ ਕੋਈ ਅੱਗੇ ਹੈ ਇਹਨਾਂ ਦੀ ਕੋਈ?
ਹੂੰ। ਜ਼ਰੂਰ ਜੀ, ਪਿਛਲੇ ਕਈ ਸਾਲਾਂ ਤੋਂ ਇਹ ਕੰਮ ਕਰ ਰਹੇ ਨੇ ਇਹ ਸਾਰਾ ਸਟਾਫ। ਮੇਰੇ ਨਾਲ ਤਾਂ ਪਿਛਲੇ ਡੇਢ ਸਾਲ ਤੋਂ ਹੀ ਕਰ ਰਹੇ ਨੇ, ਲੇਕਿਨ ਉਸ ਤੋਂ ਪਹਿਲਾਂ ਵੀ ਇਹਨਾਂ ਨੂੰ ਕ- ਕਈ ਸਾਲ ਹੋ ਗਏ ਕੰਮ ਕਰਦਿਆਂ ਨੂੰ। ਸਰਕਾਰ ਨੂੰ ਜ਼ਰੂਰ ਸੋਚਣਾ ਚਾਹੀਦਾ ਇਹਨਾਂ ਬਾਰੇ, ਕੋਈ ਨਾ ਕੋਈ ਇਹਨਾਂ ਨੂੰ ਦੂਸਰਾ ਰੋਜ਼ਗਾਰ ਦੇਣਾ ਚਾਹੀਦਾ।